ਇਹ ਚੈਨਲ ਦੇ ਮਾਧਿਅਮ ਤੋਂ ਸਾਰੇ ਸਰੋਤਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ। ਪਰਮਾਤਮਾ ਤੁਹਾਡੇ ਸਾਰਿਆਂ ਦੀ ਚੜ੍ਹਦੀ ਕਲਾ ਤੇ ਪਰਮਾਤਮਾ ਤੰਦਰੁਸਤੀ ਬਖਸ਼ੇ ਤੁਹਾਨੂੰ ਸਾਰਿਆਂ ਨੂੰ।
ਜੀ, ਤਾਂ ਸਰ, ਕੀ ਕਹਿਣਾ ਚਾਹੋਗੇ, IMPROVEMENT TRUST ਦੇ ਵਿੱਚ ਹਰ ਸਾਲ ਕੀਰਤਨ ਕਰਵਾਇਆ ਜਾਂਦਾ ਤੇ ਇਸ ਸਾਲ ਵੀ ਕਰਵਾਇਆ ਗਿਆ?
IMPROVEMENT TRUST ਦੇ ਮੁਲਾਜ਼ਮਾਂ ਵੱਲੋਂ, ਸਾਰੇ ਸਟਾਫ ਵੱਲੋਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਜਾਂਦਾ ਵੀ ਪੁਰਾਣਾ ਸਾਲ ਆ ਜਿਹੜਾ ਬੀਤਿਆ, ਉਹ ਬਹੁਤ ਵਧੀਆ ਬੀਤਿਆ ਤੇ ਨਵੇਂ ਸਾਲ ਦੇ ਵਿੱਚ ਆਗਾਜ਼ ਹੋਇਆ ਅੱਜ। ਤੇ ਮੁਲਾਜ਼ਮ ਜਥੇਬੰਦੀਆਂ ਨੂੰ ਸਾਰਿਆਂ ਵੱਲੋਂ ਸਭ ਤੋਂ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਦੇ ਉਪਰੰਤ ਭੋਗ ਪਾ ਕੇ ਲੰਗਰ ਦਾ ਪ੍ਰੋਗਰਾਮ ਸਾਰਾ ਜਿਹੜਾ ਕੀਤਾ ਜਾਂਦਾ, ਉਹ ਵਧਾਈ ਦੇ ਪਾਤਰ ਨੇ। ਧੰਨਵਾਦ ਕਰਦੇ ਹਾਂ ਸਾਰੀ ਮੁਲਾਜ਼ਮ ਜਥੇਬੰਦੀ ਦਾ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਜਾਂਦੀ ਹੈ, ਪਰਮਾਤਮਾ ਇਸ ਟਰਸਟ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪਿਆਰ ਤੇ ਇਤਫਾਕ ਬਣਾ ਕੇ ਰੱਖੇ ਤੇ ਜਿਹੜੇ ਕਾਰਜ ਸਾਨੂੰ ਸਰਕਾਰ ਨੇ ਆਰੰਭਣ ਲਈ ਕੀਤਾ ਹੈ ਤੇ ਅਸੀਂ ਉਹਨਾਂ ਨੂੰ ਕਾਰਜਾਂ ਨੂੰ ਜਿਹੜੇ ਸਫਲ ਨੇ ਉਹਨਾਂ ਨੂੰ ਸਹੀ ਸਲਾਮਤ ਨੇਪਰੇ ਚੜ੍ਹਾ ਕੇ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਖਰੇ ਉਤਰ ਸਕੀਏ ਜੀ।
ਜੀ। ਜੀ, ਤਾਂ ਸਰ, ਅਸੀਂ ਦੇਖ ਸਕਦੇ ਹਾਂ ਕਿ 2023 ਬੀਤ ਚੁੱਕਿਆ, ਕੀ ਕਹਿਣਾ ਚਾਹੋਗੇ, ਕੀ ਲੱਗਦਾ ਕਿ ਕੁਝ ਉਪਲਬਧੀਆਂ ਰਹੀਆਂ ਨੇ IMPROVEMENT TRUST ਦੀਆਂ?
ਦੇਖੋ, 2023 ਦੇ ਵਿੱਚ ਬੜੀਆਂ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ, ਜਿਵੇਂ ਜ਼ਿੰਦਗੀ 'ਚ ਇੱਦਾਂ ਹੀ ਟਰਸਟਾਂ ਨੇ, ਇੱਦਾਂ ਹੀ ਜਥੇਬੰਦੀਆਂ ਹੁੰਦੀਆਂ, ਇੱਦਾਂ ਹੀ ਸਾਰੀ ਇੰਸਟੀਟਿਊਸ਼ਨ ਹੁੰਦੇ ਨੇ ਵੀ ਕਿਤੇ ਉਤਰਾਅ ਚੜ੍ਹਾਅ ਆ ਗਿਆ, ਕਿਤੇ ਵੱਧ ਹੋ ਗਏ, ਕਿਤੇ ਘੱਟ ਹੋ ਗਏ।
ਜੀ।
ਅਸੀਂ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਵੀ ਜਿਹੜੀਆਂ ਸਾਡੇ ਕੋਲੋਂ ਕਮੀਆਂ ਰਹਿ ਗਈਆਂ ਨੇ, ਜੀਵਨ 'ਚ ਵਿਚਰਦਿਆਂ, ਕੰਮ ਕਰਦਿਆਂ ਜੇ ਕੋਈ ਕਮੀਆਂ ਨੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਆ। ਜਿਹੜੇ ਕੰਮਕਾਰ ਆ ਉਹ ਕਿਸੇ ਦਾ ਦੇਰ ਕਿਸੇ ਦਾ ਸਵੇਰ ਹੋ ਹੀ ਜਾਂਦਾ, ਪਰ ਜਿਹੜੀਆਂ ਕਮੀਆਂ ਨੇ ਉਹਨੂੰ ਸੁਧਾਰਨ ਦਾ ਪਰਮਾਤਮਾ ਸਾਨੂੰ ਸਮੱਤ ਬਖਸ਼ੇ। ਜਿਹੜੀਆਂ 2023 'ਚ ਗਲਤੀਆਂ ਹੋਈਆਂ ਨੇ, ਕਮੀਆਂ ਰਹਿ ਗਈਆਂ ਨੇ, ਉਹ 2024 'ਚ ਨਾ ਹੋਣ ਸਾਡੇ ਤੋਂ।
ਜੀ, ਤਾਂ ਸਰ, ਜੇਕਰ ਨਵੇਂ ਪ੍ਰੋਜੈਕਟਸ ਦੀ ਅਸੀਂ ਗੱਲ ਕਰੀਏ ਤਾਂ ਨਵਾਂ ਸਾਲ ਚੜ੍ਹ ਚੁੱਕਿਆ, ਹੋਰ ਕਿਹੜੇ-ਕਿਹੜੇ ਨਵੇਂ ਪ੍ਰੋਜੈਕਟਸ ਟਰਸਟ ਲੈ ਕੇ ਆ ਰਹੀ ਹੈ?
ਅਸੀਂ ਕੋਸ਼ਿਸ਼ ਕਰਾਂਗੇ ਐਤਕੀ 2024 ਦੇ ਵਿੱਚ ਜਿਹੜੇ ਪਹਿਲਾਂ ਮੈਂ ਦੱਸ ਕੇ ਜਿਵੇਂ ਕਮੀਆਂ ਰਹਿ ਗਈਆਂ ਵੀ ਜਿਹੜੇ ਕੰਮ ਅਧੂਰੇ ਰਹਿ ਗਏ ਅਸੀਂ ਉਹਨਾਂ ਨੂੰ ਸਿਰੇ ਚੜ੍ਹਾਉਣਾ, ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਨਿਰੰਤਰ ਜਿੱਦਾਂ ਪਹਿਲਾਂ ਚੱਲਦੇ ਆਏ ਆ ਉਹਨਾਂ ਦੇ ਵਿੱਚ ਤੇਜ਼ੀ ਅਤੇ ਜਿਹੜੀਆਂ IMPROVEMENT TRUST ਦੀਆਂ ਸਕੀਮਾਂ ਨੇ ਉਹਨਾਂ ਦੇ ਵਿੱਚ ਕੰਮ ਕਰਨ ਦਾ ਅਤੇ ਜਿਹੜੀਆਂ ਸਾਡੀਆਂ IMPROVEMENT TRUST ਦੀਆਂ ਕੋਈ ਨਜਾਇਜ਼ ਕਬਜ਼ੇ ਕੀਤੇ ਨੇ, ਅਸੀਂ ਕੋਸ਼ਿਸ਼ ਕਰਨੀ ਹੈ ਇਸ ਸਾਲ ਦੇ ਵਿੱਚ ਅਸੀਂ ਡਰਾਈਵ ਚਲਾ ਕੇ ਵੱਧ ਤੋਂ ਵੱਧ NCF ਇਕੱਠਾ ਕਰੀਏ, ਉੱਥੇ ਵੱਧ ਤੋਂ ਵੱਧ ਜਿਹੜੇ ਸਾਡੇ ਪਲਾਟਾਂ ਦੇ ਕਬਜ਼ੇ ਨੇ ਉਹਨਾਂ ਨੂੰ ਛੁਡਾ ਕੇ ਟਰਸਟ ਦੇ ਦੁਆਰਾ ਉਹਨਾਂ ਦੇ ਬਹਾਲ ਕੀਤੇ ਜਾਣ।
ਜੀ, ਤਾਂ ਸਰ, ਸਾਡੇ ਧਿਆਨ ਦੇ ਵਿੱਚ ਆਇਆ ਕਿ ਅਗਰ ਅਸੀਂ ਫਿਰੋਜ਼ ਗਾਂਧੀ ਮਾਰਕੀਟ ਦੀ ਵੀ ਗੱਲ ਕਰੀਏ ਤਾਂ ਉੱਥੇ ਇੱਕ ਨਵਾਂ ਪ੍ਰੋਜੈਕਟ ਲਿਆਉਣ ਜਾ ਰਹੇ ਹੋ ਤੁਸੀਂ, 3.5 ਕਰੋੜ ਦੇ ਜਿਹੜੇ ਪਾਮ ਟਰੀਜ਼ ਨੇ ਉਹ ਲਗਾਏ ਜਾਣਗੇ। ਕੀ ਇਹੋ ਜਿਹਾ ਕੋਈ ਪ੍ਰੋਜੈਕਟ ਆ ਰਿਹਾ ਸਾਲ ਦੇ ਵਿੱਚ?
ਹਾਂ, ਸ਼ਹਿਰ ਨੂੰ ਹਰਿਆ ਭਰਿਆ ਕਰਨ ਲਈ, ਗਰੀਨਰੀ ਕਰਨ ਲਈ, ਖੂਬਸੂਰਤ ਬਣਾਉਣ ਲਈ ਟਰਸਟ ਲਗਾਤਾਰ, ਨਗਰ ਨਿਗਮ, ਸਰਕਾਰਾਂ ਕੋਸ਼ਿਸ਼ ਕਰਦੀਆਂ ਰਹਿੰਦੀਆਂ ਨੇ ਅਤੇ ਸਾਡੀ ਵੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਹਰਿਆ ਭਰਿਆ ਕਰਨ ਲਈ, ਹਰਿਆਵਲ ਦੇਣ ਲਈ, ਦਿੱਖ ਦੇਣ ਲਈ ਟਰਸਟ ਵੀ ਇਕੱਲੀ ਫਿਰੋਜ਼ ਗਾਂਧੀ ਮਾਰਕੀਟ ਨਹੀਂ, ਜਿੰਨੀਆਂ ਫਿਰੋਜ਼ ਗਾਂਧੀ ਮਾਰਕੀਟ ਦੇ ਨਾਲ ਲੱਗਦੀਆਂ ਟਰਸਟ ਦੀਆਂ ਸਕੀਮਾਂ ਨੇ, ਉਹਨਾਂ 'ਚ ਹਰਿਆ ਭਰਿਆ ਰੱਖਣ ਲਈ, ਬਹੁਤ ਖੂਬਸੂਰਤ ਅਸੀਂ ਵਾਤਾਵਰਨ ਕ੍ਰੀਏਟ ਕਰਨ ਲਈ ਜਿੱਥੇ ਟਰੀ ਗਾਰਡ ਟਰੀ ਲਾਉਣੇ ਨੇ, ਉੱਥੇ ਵਧੀਆ ਤਰ੍ਹਾਂ ਦੇ ਜਿਹੜੇ ਬੂਟੇ ਲਾ ਕੇ ਸ਼ਹਿਰ ਨੂੰ ਜਿਹੜੀ ਦਿੱਖ ਵਧੀਆ ਪ੍ਰਦਾਨ ਕਰ ਸਕੀਏ।
ਜੀ, ਪਰ ਸਰ, ਜਦੋਂ ਵੀ ਗੱਲ ਹੁੰਦੀ ਹੈ ਪਾਰਕਿੰਗ ਦੇ ਮੁੱਦੇ ਨੂੰ ਲੈ ਕੇ, ਉਦੋਂ ਟਰਸਟ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਨਗਰ ਨਿਗਮ ਦੀ ਜ਼ਿੰਮੇਵਾਰੀ ਹੈ ਜਿਹੜੀ ਫਿਰੋਜ਼ ਗਾਂਧੀ ਮਾਰਕੀਟ ਹੈ, ਪਰ ਇਹ ਜਿਹੜੇ ਸੁਧਾਰ ਦੇ ਕੰਮ ਨੇ ਇਹ ਟਰਸਟ ਦੇ ਵੱਲੋਂ ਕੀਤੇ ਜਾ ਰਹੇ ਨੇ, ਤਾਂ ਆਖਿਰ ਜ਼ਿੰਮੇਵਾਰੀ ਹੈ ਕਿਸ ਦੀ?
ਜਿਹੜੀ ਨਗਰ ਨਿਗਮ ਡਿਵੈਲਪ ਕਰਨ ਤੋਂ ਬਾਅਦ ਜਦੋਂ ਸਕੀਮ ਸਿਰੇ ਚੜ੍ਹ ਜਾਂਦੀਆਂ ਨੇ, ਉਹਦਾ ਸਾਰਾ ਦੇਖ ਰੇਖ ਦਾ ਜਿਹੜਾ ਜੁੰਮਾ ਹੁੰਦਾ ਉਹ ਕਾਰਪੋਰੇਸ਼ਨ ਦੇ ਸਪੁਰਦ ਕਰ ਦਿੱਤਾ ਜਾਂਦਾ, ਉਹਦੇ ਵਿੱਚ ਇੰਟਰਫੇਰੈਂਸ ਨਹੀਂ ਕੋਈ ਕਰ ਸਕਦਾ। ਪਰ ਅਸੀਂ ਕੋਸ਼ਿਸ਼ ਇਹ ਕਰਨੀ ਹੁੰਦੀ ਇਹਨੂੰ ਹਰਿਆ ਭਰਿਆ ਕਰਨ ਲਈ, ਇਹਦੀ ਵਾਤਾਵਰਨ ਨੂੰ ਸੰਭਾਲਣ ਲਈ ਤੇ ਕਿਤੇ ਵੀ ਕੋਸ਼ਿਸ਼ ਕਰ ਸਕਦੇ ਹਾਂ। ਪਰ ਜਦੋਂ ਟਰਸਟ ਦੀ ਜਿਹੜੀ ਸਕੀਮ ਆ ਕਾਰਪੋਰੇਸ਼ਨ ਦੇ ਹੈਂਡਓਵਰ ਹੋ ਗਈ ਤੇ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਕਾਰਪੋਰੇਸ਼ਨ ਦੀ ਵੀ, ਕਾਰਪੋਰੇਸ਼ਨ ਉਹਨੂੰ ਆਪਣੇ ਹੈਂਡ 'ਚ ਕਰਕੇ ਤੇ ਉਹਨੂੰ ਸਹੀ ਤਰੀਕੇ ਨਾਲ ਉਹਨੂੰ ਜਿਹੜਾ ਕਾਰਜ ਆ ਉਹਦੇ ਕੀਤੇ ਜਾਣਗੇ।
ਤਾਂ ਸਰ, ਸਾਂਝੇ ਤੌਰ ਦੇ ਉੱਪਰ ਸਪੈਸੀਫਿਕ ਅਗਰ ਕੋਈ ਪ੍ਰੋਜੈਕਟ ਹੁੰਦਾ, ਉਹ ਕਰ ਸਕਦੀ ਹੈ IMPROVEMENT?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਇਹਨੂੰ ਸ਼ਹਿਰ ਦਾ ਜਿਹੜਾ ਵਾਤਾਵਰਨ ਵਧੀਆ ਕਰਨ ਲਈ, ਹਰਿਆਵਲ ਦੇਣ ਲਈ ਕੋਈ ਹੋਰ ਚੰਗਾ ਕੋਈ ਪ੍ਰੋਜੈਕਟ ਆਉਂਦਾ, ਜਿੱਦਾਂ ਅਸੀਂ ਹੁਣ ਟਰਸਟ ਦੇ ਵਿੱਚ ਸ਼ੁਰੂਆਤ ਕੀਤੀ ਆ, ਜਿਹੜਾ ਬਰਸਾਤ ਦਾ ਪਾਣੀ ਆਉਂਦਾ ਸੀਗਾ ਤੇ ਉਹ ਸੀਵਰੇਜ ਦੇ ਵਿੱਚ ਚਲੇ ਜਾਂਦਾ ਸੀ, ਤੇ ਅਸੀਂ ਇਹਨੂੰ ਇੱਥੇ ਆਪਣਾ ਪ੍ਰੋਜੈਕਟ ਲਗਾ ਕੇ ਹਰ ਰੇਨ ਵੈਸਟ ਪਲਾਂਟ ਇੱਥੇ ਲਾਇਆ, ਤੇ ਤਾਂ ਕਿ ਜਿਹੜਾ ਸਾਡਾ ਜਿਹੜਾ ਕੁਦਰਤੀ ਪਾਣੀ ਆ ਉਸ ਨੂੰ ਸੀਵਰੇਜ ਦੇ ਵਿੱਚ ਨਾ ਜਾ ਕੇ ਧਰਤੀ ਦੇ ਵਿੱਚ ਹੀ ਮਿਕਸ ਕੀਤਾ ਜਾਵੇ। ਅਸੀਂ ਇਹ ਜਿਹੜੀ ਕੋਸ਼ਿਸ਼ ਆ ਫਿਰੋਜ਼ ਗਾਂਧੀ ਮਾਰਕੀਟ 'ਚ ਵੀ ਕੀਤੀ ਆ ਵੀ ਤੇ ਅਗਾਂਹ ਵੀ ਅਸੀਂ ਇਹਨੂੰ ਕਰਦੇ ਰਵਾਂਗੇ।
ਜੀ, ਧੰਨਵਾਦ ਸਰ।
Thank you.
ਇਸ ਸਮਾਗਮ ਦਾ ਹਿੱਸਾ ਬਣੇ ਨੇ, ਸਰ ਮੌਜੂਦ ਨੇ, ਸਰ ਦੇ ਨਾਲ ਗੱਲਬਾਤ ਕਰਾਂਗੇ। ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਰਨਜੀਤ ਸਿੰਘ ਹੈ ਜੀ। ਮੈਂ IMPROVEMENT TRUST 'ਚ as a computer operator job ਕਰ ਰਿਹਾ ਤੇ ਹਰ ਸਾਲ ਉੱਪਰ ਵਾਲੇ ਦੀ ਮਿਹਰ ਨਾਲ ਅਸੀਂ ਵੀ ਸੁੱਖ ਸ਼ਾਂਤੀ ਸਾਰਿਆਂ ਲਈ ਅਖੰਡ ਪਾਠ ਸਾਹਿਬ ਦਾ ਪਾਠ ਰਖਾਈਦਾ ਜੀ 30 ਨੂੰ, ਤੇ 31 ਨੂੰ ਮੱਧ ਲਵਾ ਕੇ ਤੇ 1 ਤਰੀਕ ਨੂੰ ਭੋਗ ਪਵਾ ਕੇ, ਇੱਦਾਂ ਹੀ ਸਾਰੀ ਥੋੜ੍ਹੀ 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 ਦੇਰੀ ਕਿਰਤ ਕਮਾਈ ਜੋ ਸਾਰਿਆਂ ਨੇ ਕਲੈਕਸ਼ਨ ਕੀਤੀ ਹੁੰਦੀ ਹੈ, ਤੇ ਕਲੈਕਸ਼ਨ ਵਿੱਚੋਂ ਇਹ ਲੰਗਰ ਲਾਇਆ ਜਾਂਦਾ। ਤੇ ਇਹਦੇ 'ਚ ਕਿਸੇ ਨੂੰ ਕੋਈ ਮਨਾ ਨਹੀਂ, ਜਿੱਦਾਂ ਮਰਜ਼ੀ ਕੋਈ ਆਵੇ, ਜਿੰਨਾ ਮਰਜ਼ੀ ਛਕੇ।
ਬਹੁਤ ਬਹੁਤ ਵਧਾਈਆਂ।
ਤੁਹਾਡੇ ਚੈਨਲ।